ਪ੍ਰਧਾਨ ਮੰਤਰੀ ਦੀਵਾਨਸ ਯੋਜਨਾ ਅਨੁਸਾਰ ਬਠਿੰਡਾ ਵਿਖੇ ਬਜ਼ੁਰਗਾਂ ਨੂੰ ਲਗਾਤਾਰ ਹੀ ਲੋੜਵੰਦ ਸਮਾਨ ਵੰਡਿਆ ਜਾ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਬਜ਼ੁਰਗਾਂ ਨੇ ਦੱਸਿਆ ਕਿ ਸਾਡੀ ਉਮਰ 60 ਸਾਲ ਤੋਂ ਉੱਤੇ ਹੈ ਤੇ ਪ੍ਰਧਾਨ ਮੰਤਰੀ ਵੱਲੋਂ ਜੋ ਯੋਜਨਾ ਚਲਾਈ ਗਈ ਆ, ਉਸ ਮੁਹਿੰਮ ਤਹਿਤ ਸਾਨੂੰ ਵੀਲਚੇਅਰਾਂ ਅਤੇ ਖੁੰਡੀਆਂ ਅਤੇ ਬੈਲਟਾਂ ਅਤੇ ਗੋਡੇ ਮਿਲਦੇ ਹਨ, ਜਿਸ ਕਰਕੇ ਬਠਿੰਡਾ ਦੇ ਜੋ ਵਰਕਰ ਨੇ ਉਹਨਾਂ ਵੱਲੋਂ ਸਾਡਾ ਸਹਿਯੋਗ ਕੀਤਾ ਜਾਂਦਾ ਹੈ ਤੇ ਸਾਨੂੰ ਲੋੜਵੰਦ ਦੀਆਂ ਚੀਜ਼ਾਂ ਮੁਹੱਈਆ ਕਰਵਾਈਆਂ ਜਾ ਰਹੀਆਂ। ਉੱਥੇ ਹੀ ਬਜ਼ੁਰਗਾਂ ਦਾ ਕਹਿਣਾ ਹੈ ਕਿ ਲਗਾਤਾਰ ਹੀ ਉਹਨਾਂ ਵੱਲੋਂ ਪਿੰਡ ਪਿੰਡੋਂ ਆ ਕੇ ਇਸ ਯੋਜਨਾ ਦੀ ਮੁਹਿੰਮ ਤਹਿਤ ਸਮਾਨ ਲਿੱਤਾ ਜਾਂਦਾ ਹੈ ਅਤੇ ਪੰਜਾਬ ਦੇ ਵਿੱਚ ਜੋ ਮੁਹਿੰਮ ਪ੍ਰਧਾਨ ਮੰਤਰੀ ਵੱਲੋਂ ਚਲਾਈ ਗਈ ਹੈ, ਉਸ ਦਾ ਧੰਨਵਾਦ ਕਰਦੇ ਨੇ। ਉੱਥੇ ਹੀ ਵਰਕਰਾਂ ਦਾ ਕਹਿਣਾ ਹੈ ਕਿ ਲਗਾਤਾਰ ਹੀ ਬਜ਼ੁਰਗ ਇਸ ਮੁਹਿੰਮ ਦਾ ਲਾਹਾ ਉਠਾਉਂਦੇ ਨੇ।
ਜਗਜੀਤ।
ਕਿਹੜੇ ਪਿੰਡੋਂ ਆਏ ਹੋ?
ਸ਼੍ਰੀ ਬੁੱਟਰ ਤੋਂ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸਰਕਾਰ ਵੱਲੋਂ
ਧੰਨਵਾਦ ਹੈ, ਕਿਹੜਾ ਸਮਾਨ ਮਿਲਦਾ। ਸਮਾਨ ਪਾ ਕੇ ਜਾਣਾ ਮੈਂ।
ਕੀ ਕੀ ਸਮਾਨ ਮਿਲਦਾ?
ਇੱਕ ਸਾਈਕਲੀ ਆ, ਬੈਲਟ ਵਾਲੀਆਂ, ਆਹ ਢੂਈਆਂ ਵਾਲੀਆਂ, ਖੁੰਡੀਆਂ, ਸਾਰਾ ਕੁਝ ਦਵਾ ਕੇ ਜਾਂਦੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹਨਾਂ ਨੂੰ ਸਮਾਨ ਦਵਾਉਂਦੇ?
ਇਹਨਾਂ ਨੂੰ ਮੈਨੂੰ 4 ਮਹੀਨੇ ਹੋ ਗਏ।
ਕਿੰਨੇ ਬੰਦੇ ਅੱਜ ਲੈ ਕੇ ਆਏ ਹੋ, ਕਿੰਨੇ?
ਅੱਜ ਹੀ 22 ਲੈ ਕੇ ਆਏ।
22 ਬਜ਼ੁਰਗ ਜਿਹੜੇ ਲੈ ਕੇ ਆਏ ਹੋ।
ਹਾਂ।
ਕੀ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਬਹੁਤ ਧੰਨਵਾਦ।
ਕੀ ਨਾਮ ਹੈ?
ਸਰਜੀਤ ਕੌਰ।
ਸੁਰਜੀਤ ਕੌਰ ਜੀ, ਕੀ ਕਹਿਣਾ ਚਾਹੋਗੇ, ਤੁਹਾਨੂੰ ਸਮਾਨ ਮਿਲ ਰਿਹਾ ਇੱਥੇ ਸਰਕਾਰ ਵੱਲੋਂ?
ਅਸੀਂ ਕਹਿੰਦੇ ਵੀ ਸਹਾਇਤਾ ਕਰੋ, ਚੰਗੀ ਤੋਂ ਚੰਗੀ ਵਧੀਆ ਕਰੋ।
ਕੀ ਕੁਝ ਮਿਲ ਰਿਹਾ ਇੱਥੋਂ?
ਇਹ ਇੱਥੇ ਸਾਈਕਲ ਮਿਲਦਾ।
ਹੋਰ ਕੀ ਮਿਲਦਾ ਜੀ?
ਹਾਂ, ਹੋਰ ਬਸ ਆਹ ਚੀਜ਼ ਮਿਲਦੀ ਹੈ।
ਹਾਂ, ਕੀ ਕਹਿਣਾ ਚਾਹੋਗੇ, ਸਰਕਾਰ ਦਾ ਧੰਨਵਾਦ ਕਰਨਾ ਚਾਹੋਗੇ?
ਧੰਨਵਾਦ, ਧੰਨਵਾਦ।
ਕੀਤੀਆਂ ਜਾ ਰਹੀਆਂ।
ਇਹ ਸਾਡੀ ਸੰਸਥਾ ਹੈਗੀ ਹੈ ਪ੍ਰਧਾਨ ਮੰਤਰੀ ਦੀਵਾਨਸ ਕੇਂਦਰ, ਜਿਨ੍ਹਾਂ ਬਾਰੇ ਲੋਕਾਂ ਨੂੰ ਕੁਛ ਨਹੀਂ ਪਤਾ। ਇਹਦੇ ਵਿੱਚ ਆਏ ਆ ਜਿਨ੍ਹਾਂ ਦੀ ਦੋ ਸਕੀਮਾਂ ਚੱਲਦੀਆਂ, ਇੱਕ ਤਾਂ ਅੰਗਹੀਣ ਸਕੀਮ ਤੇ ਇੱਕ ਸੀਨੀਅਰ ਸਿਟੀਜ਼ਨ ਸਕੀਮ। ਪਰ ਜਿਹੜੇ ਅੰਗਹੀਣ ਆ, ਉਹਦੇ ਵਿੱਚ ਮਹੀਨੇ ਦੀ ਆਮਦਨ 22,000 ਤੋਂ ਨੀਚੇ ਹੋਣੀ ਚਾਹੀਦੀ ਹੈ। ਜਿਹੜੀ ਬਜ਼ੁਰਗਾਂ ਦੀ ਸਕੀਮ ਆ, ਉਹਦੇ ਵਿੱਚ ਮਹੀਨੇ ਦੀ ਆਮਦਨ 10,000 ਤੋਂ ਨੀਚੇ ਹੋਣੀ ਚਾਹੀਦੀ ਹੈ। ਇਹਦੇ ਵਿੱਚ ਅਸੀਂ ਬਜ਼ੁਰਗਾਂ ਨੂੰ ਜੋ ਸਮਾਨ ਪ੍ਰੋਵਾਈਡ ਕਰਾਉਂਦੇ ਹਾਂ, ਉਹਦੇ ਵਿੱਚ ਵੀਲ ਚੇਅਰ, ਗੱਦੀ ਜਾਂ ਸਟਿੱਕ, ਗੋਡੇ ਵਾਲੇ, ਕਮਰ ਦੀ ਬੈਲਟ ਆਦਿ ਸਾਰਾ ਕੁਝ ਪ੍ਰੋਵਾਈਡ ਕਰਾਉਂਦੇ ਹਾਂ। ਤੇ ਜਿਹੜੇ ਅੰਗਹੀਣ ਹੁੰਦੇ ਆ, ਜਿਨ੍ਹਾਂ ਦਾ 80% ਤੋਂ ਜ਼ਿਆਦਾ ਬਣਿਆ ਹੋਇਆ ਸਰਟੀਫਿਕੇਟ, ਉਹਨਾਂ ਦੇ ਲਈ ਇਲੈਕਟ੍ਰੋਨਿਕ ਸਕੂਟਰੀ ਤੇ ਹੋਰ ਬਹੁਤ ਕੁਝ ਪ੍ਰੋਵਾਈਡ ਕਰਵਾਉਂਦੇ ਆ, ਜਿਵੇਂ ਕਿ ਹੱਥ ਵਾਲੀ ਟਰਾਈਸਾਈਕਲ, ਬਲਾਈਂਡ ਪੇਸ਼ੈਂਟ ਲਈ ਡਿਜੀਟਲ ਸਟਿੱਕ, ਬਲਾਈਂਡ ਪੇਸ਼ੈਂਟ ਲਈ ਜਿਹੜਾ 10ਵੀਂ ਪਾਸ ਆ ਉਹਦੇ ਲਈ ਮੋਬਾਈਲ। ਅਸੀਂ ਇਹ ਸਭ ਕੁਝ ਇੱਥੇ ਪ੍ਰੋਵਾਈਡ ਕਰਵਾਉਂਦੇ ਹਾਂ। ਜਿਵੇਂ ਕਿ ਹੁਣ ਸਾਡੇ ਕੋਲ ਸੀਨੀਅਰ ਸਿਟੀਜ਼ਨ ਬੈਠੇ ਆ, ਉਹਨਾਂ ਨੂੰ ਅਸੀਂ ਸਮਾਨ ਦੇ ਰਹੇ ਹਾਂ, ਜਿਵੇਂ ਕਿ ਲੈਟਰਿਨ ਬਾਥਰੂਮ ਵਾਲੀ ਸੀਟ, ਵੀਲ ਚੇਅਰ, ਸਟਿੱਕ ਆਦਿ ਵਗੈਰਾ। ਅਸੀਂ ਇਸ ਸਭ ਵੰਡ ਰਹੇ ਹਾਂ।
ਪਿੰਡਾਂ ਦੇ ਜਾਗਰੂਕ ਅਭਿਆਨ ਵੀ ਚਲਾਇਆ ਜਾਂਦਾ ਤੁਹਾਡੇ ਵੱਲੋਂ?
ਸਰ, ਸਾਡੇ ਵੱਲੋਂ ਪਿੰਡਾਂ 'ਚ ਜਾਗਰੂਕ ਅਭਿਆਨ ਚਲਾਇਆ ਜਾਂਦਾ, ਜਿਵੇਂ ਕੋਈ ਸਮਾਜ ਸੇਵੀ ਹੁੰਦੇ ਆ, ਉਹਨਾਂ ਨੂੰ ਉਹਨਾਂ ਤੱਕ ਸੰਦੇਸ਼ ਪਹੁੰਚਾਇਆ ਜਾਂਦਾ ਵੀ ਹਾਂ, ਸਾਡੇ ਕੋਲ ਆ ਗਿਆ ਜਾਂ ਆ ਗਿਆ, ਠੀਕ ਹੈ, ਵੀ ਉਹ ਆਪਣੇ ਆਪ ਪੇਸ਼ੈਂਟ ਇਕੱਠੇ ਕਰਕੇ ਉਹ ਸਾਡੇ ਕੋਲ ਲਿਆਂਦੇ ਆ ਤੇ ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਸਮਾਨ ਦੇ ਦਿੰਦੇ ਹਾਂ ਜੋ ਸਾਡੇ।